ਆਹ ਟਰੈਕਟਰ ਤੇ ਟਰਾਲੀ ਵੇਖੋ ਤੁਸੀਂ, ਦਰਿਆ ਦੇ ਵਿੱਚ ਡਿੱਗ ਗਏ ਆ ਔਰ ਸਰਕਾਰਾਂ ਤੋਂ ਆਸ ਲਗਾਈ ਹੋਈ ਸੀ ਕਿ ਸਾਡਾ ਪੁਲ ਬਣ ਜਾਣਾ। ਸਰਕਾਰਾਂ ਨੇ ਬਹੁਤ ਸਾਰੇ ਲੱਡੂ ਵੰਡੇ ਆ ਔਰ ਸਰਕਾਰਾਂ ਨੇ ਬਹੁਤ ਸਾਰੇ ਮੰਤਰੀਆਂ ਤੇ ਐਮਐਲਏ ਦੀਆਂ ਡਿਊਟੀਆਂ ਲਗਾਈਆਂ। 17 ਸਾਲਾਂ ਤੋਂ ਇੱਥੇ ਲੱਡੂ ਵੰਡਦੇ ਆਏ ਆ ਔਰ ਲੱਡੂ ਖਾਂਦੇ ਆਏ ਆ। ਇਸ ਜਗ੍ਹਾ ਦੇ ਉੱਤੇ ਬਹੁਤ ਵਾਰ ਮੇਲਾ ਲੱਗਿਆ ਤਾਂ ਬਹੁਤ ਵਾਰ ਆਵਾਜ਼ ਆਈ ਆ ਕਿ ਤੁਹਾਡਾ ਪੁਲ ਬਣਾ ਕੇ ਦਿੱਤਾ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਇਹ ਪੁਲ ਅਜੇ ਬਣਿਆ ਨਹੀਂ ਆ। ਤਾਂ ਕਿੰਨੇ ਟਰੈਕਟਰ ਟਰਾਲੀਆਂ ਪਹਿਲਾਂ ਵਿੱਚ ਡਿੱਗੇ ਹੋਣਗੇ, ਤਾਂ ਕਿੰਨੇ ਹੁਣ ਡਿੱਗ ਰਹੇ ਆ। ਇੱਕ ਤੁਹਾਨੂੰ ਦੱਸ ਦਈਏ, ਤਸਵੀਰਾਂ ਇੱਕ ਦੋ ਦਿਨ ਤੋਂ ਵਾਇਰਲ ਹੋ ਰਹੀਆਂ ਨੇ ਕਿ ਇਹ ਟਰੈਕਟਰ ਟਰਾਲੀ ਜਿਹੜੀ ਆ ਗੰਨਾ ਲੈ ਕੇ ਅੰਦਰੋਂ ਆ ਰਹੇ ਸੀ। ਸੱਤ ਪਿੰਡ ਪੈਂਦੇ ਆ ਦਰਿਆ ਤੋਂ ਪਾਰ, ਲਸਿਆਣ ਪਿੰਡ ਲਾਸਟ ਵਾਲਾ, ਔਰ ਦੱਸਦੇ ਆ ਕਿ ਝੂਮਰ ਪਿੰਡ ਦਾ ਇਹ, ਤੂਰ ਝੂਮਰ ਪਿੰਡ ਦੀ ਇਹ ਟਰਾਲੀ ਟਰੈਕਟਰ ਹੈ। ਔਰ ਜਦੋਂ ਤੋਂ ਲੈ ਕੇ ਇਹ ਇੱਥੇ ਗੰਨਾ ਲੈ ਕੇ ਆਉਂਦੇ ਆ, ਗੰਨੇ ਦੀ ਕਾਸ਼ਤ ਕਰਦੇ ਆ ਕਿਸਾਨ, ਇੱਕ ਦੀਆਂ ਤਿੰਨ ਟਰਾਲੀਆਂ ਕਰਦੇ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਟਰਾਲੀ ਉਹਨਾਂ ਦੀ ਲੋਡ ਕਰਦੇ ਆ, ਕਈ ਨੁਕਸਾਨ ਤੇ ਕਈ ਹਾਨੀਆਂ ਹੁੰਦੀਆਂ। ਤਾਂ ਹੁਣ ਇਹ ਹਾਨੀ ਤੁਸੀਂ ਵੇਖ ਲਓ ਕਿ ਇਹ ਕਿੰਨੀ ਵੱਡੀ ਹਾਨੀ ਆ, ਕਿੰਨੀ ਵੱਡੀ ਤਰਾਸਦੀ ਆ, ਔਰ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਵੇਗੀ ਜਿਨ੍ਹਾਂ ਦਾ ਟਰੈਕਟਰ ਟਰਾਲੀ ਦਾ ਸੁਨੇਹਾ ਘਰ ਪਹੁੰਚਿਆ ਹੋਵੇਗਾ ਕਿ ਤੁਹਾਡੀ ਟਰੈਕਟਰ ਟਰਾਲੀ ਜਿਹੜੀ ਆ ਦਰਿਆ ਦੇ ਵਿੱਚ ਡਿੱਗ ਗਈ ਆ। ਉਸ ਬਜ਼ੁਰਗਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ? ਲੇਕਿਨ ਸਰਕਾਰਾਂ ਨੇ ਸਿਰਫ ਆਪਣੇ ਲੱਡੂ ਵੰਡਣੇ ਤੇ ਖਾਣੇ। ਨਿਸ਼ਾਨਦੇਹੀਆਂ ਵੀ ਦੱਸਦੇ ਆ ਹੋ ਗਈਆਂ ਔਰ ਰਿਕੁਆਇਰਮੈਂਟਾਂ ਵੀ ਚੱਲ ਪਈਆਂ ਨੇ, ਅਕਵਾਇਰ ਕੀਤੀਆਂ ਜਾ ਰਹੀਆਂ ਨੇ ਜ਼ਮੀਨਾਂ, ਪਰ ਲੇਕਿਨ ਪੂਰੀ ਡਿਟੇਲ ਅਜੇ ਬਾਹਰ ਨਹੀਂ ਆਈ। ਕਦੋਂ ਇਸ ਦਾ ਹੱਲ ਹੋਵੇਗਾ, ਕਦੋਂ ਨਿਚੋੜ ਨਿਕਲੇਗਾ, ਕਦੋਂ ਇਹ ਪੁਲ ਬਣੇਗਾ ਤੇ ਕਦੋਂ ਦਰਿਆਓਂ ਪਾਰ ਰਹਿਣ ਵਾਲੇ ਲੋਕ, ਜਿਨ੍ਹਾਂ ਨੂੰ ਮੈਡੀਕਲ ਸਹੂਲਤਾਂ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਸਰਕਾਰੀ ਸਕੂਲਾਂ ਦੀ ਜ਼ਰੂਰਤ ਹੈ, ਤਾਂ ਜਿਨ੍ਹਾਂ ਨੂੰ ਹੋਰ ਆਪਣੀਆਂ ਸੱਜਣਤਾਈਆਂ ਤੇ ਰੁਝੇਵਿਆਂ ਦੀ ਜ਼ਰੂਰਤ ਹੈ, ਉਹਨਾਂ ਦੀ ਕਦੋਂ ਇਹ ਆਸ ਪੂਰੀ ਹੋਵੇਗੀ? ਆਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਬਾਰਡਰ ਦੇ ਕੋਲ ਗੁਰਦਾਸਪੁਰ ਜ਼ਿਲ੍ਹੇ 'ਚ ਪੈਣ ਵਾਲਾ ਪੱਤਣ ਹੈ ਮਕੌੜਾ। ਇਹ ਮਕੌੜੇ ਵਾਲਾ ਪੁਲ ਹੈ, ਕਈ ਵਾਰ ਤੁਸੀਂ ਖਬਰਾਂ ਸੁਣ ਚੁੱਕੇ ਹੋ। ਤਾਂ ਇਹ ਹਾਦਸਾ ਵੇਖ ਕੇ ਤੁਸੀਂ ਕਿਵੇਂ ਵੇਖਦੇ ਹੋ ਕਿ ਸਰਕਾਰ ਇਹਨਾਂ ਦੀ ਹੈਲਪ ਕਰੇਗੀ, ਸਰਕਾਰ ਇਹਨਾਂ ਨੂੰ ਬਣਾ ਕੇ ਦੇਵੇਗੀ? ਇਹ ਜੇ ਤੁਹਾਨੂੰ ਆਸ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੇ ਕੁਝ ਨਹੀਂ ਕਰਨਾ ਤਾਂ ਕਮੈਂਟ ਤਾਂ ਵੀ ਜ਼ਰੂਰ ਕਰਿਓ। ਔਰ ਆਸ ਕਰਦੇ ਹਾਂ ਕਿ ਸ਼ਾਇਦ ਸਰਕਾਰਾਂ ਦੇ ਬਦਲਾਅ ਹੋਏ ਸੀ ਤਾਂ ਸ਼ਾਇਦ ਪੁਲ ਦੀ ਵਾਰੀ ਆ ਜਾਵੇ। ਜਦੋਂ ਬਦਲਾਅ ਹੋਇਆ ਤਾਂ ਮੰਤਰੀਆਂ ਦੇ ਗੇੜੇ ਬਹੁਤ ਵੱਜੇ, ਲੇਕਿਨ ਬਦਲਾਅ ਦਾ ਰੰਗ ਪੂਰਾ ਵੇਖਣ ਨੂੰ ਨਹੀਂ ਮਿਲਿਆ। ਲਗਾਤਾਰ ਪਰੇਸ਼ਾਨੀਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ ਔਰ ਲਗਾਤਾਰ ਲੋਕਾਂ ਦੀਆਂ ਦਿੱਕਤਾਂ ਵੱਧਦੀਆਂ ਜਾ ਰਹੀਆਂ ਨੇ। ਤਾਂ ਕਦੋਂ ਤੱਕ ਆਸ ਲੱਗੇਗੀ ਕਿ ਪੁਲ ਬਣੇਗਾ? ਜਿਸ ਦੇ ਕੋਲ ਵੀ ਕੋਈ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।